ਹਾਂਜੀ ਦੋਸਤੋ, ਅਹ ਸਾਰੇ ਹੀ ਦੋਸਤਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ ਪ੍ਰਾਈਵੇਟ ਲਿਮਟਿਡ ਕੰਪਨੀ ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਅੱਜ ਆਪਾਂ ਇੱਥੇ ਪਹੁੰਚਾਂਗੇ, ਆਪਾਂ ਸੋਲਰ ਗੀਜ਼ਰ ਇੰਸਟਾਲ ਆ ਜਿਹੜਾ ਕੀਤਾ ਗਿਆ, ਜਾਣੀ ਕਿ ਲਾਇਆ ਹੈਗਾ, ਤੇ ਇਹਦੇ ਬਾਰੇ ਜਾਣਕਾਰੀ ਹੈ ਜਿਹੜੀ ਆਪਾਂ ਤੁਹਾਨੂੰ ਦਿੰਦੇ ਹੈਗੇ। ਤੇ ਇਧਰੋਂ ਮਤਲਬ ਕਿ
ਹਾਂਜੀ ਬਾਈ ਜੀ, ਇਹ ਤਾਂ ਆਪਣਾ ਦੋ ਸੌ ਲੀਟਰ ਦਾ ਸਟੀਮ ਦਾ ਸੋਲਰ ਵਾਟਰ ਹੀਟਰ। ਇਹ ਭਾਈ ਇੰਸਟਾਲੇਸ਼ਨ ਦਾ ਦੱਸਾਂ ਤੁਹਾਨੂੰ ਇਹ ਕਿੱਦਾਂ ਹੁੰਦੀ ਹੈ ਜੀ?
ਹਾਂ ਹਾਂ ਜੀ, ਦੱਸ ਦਿਓ ਜੀ, ਜ਼ਰੂਰੀ ਹੈ ਜੀ।
ਹਾਂ, ਇਹ ਤੁਹਾਨੂੰ ਪਤਾ ਹੀ ਹੈ ਜੀ, ਇਹਦਾ ਸਟਰਕਚਰ ਬਣਿਆ ਬਣਾਇਆ ਹੁੰਦਾ ਇਹਦਾ ਕਿੱਦਾਂ ਹੁੰਦਾ, ਉਹਦੀ ਗਾਈਡ ਆਉਂਦੇ ਨੇ।
ਹਾਂ ਹਾਂ ਜੀ। ਹਾਂ ਜੀ।
ਇੱਧਰ ਆ ਗਿਆ ਆਪਣਾ, ਇਹ ਹੋ ਗਿਆ ਕੂਲ ਵਾਟਰ।
ਕੂਲ ਵਾਟਰ, ਜਾਣੀ ਕਿ ਟੈਂਕੀ ਬੰਨੀ ਜਿਹੜਾ ਪਾਣੀ ਆਉਣਾ ਇੱਧਰੋਂ ਜੀ।
ਹਾਂ, ਇਨਲੈਟ ਹੋ ਗਿਆ। ਹਾਂ, ਜਿਹੜਾ ਟੈਂਕੀ ਤੋਂ ਪਾਣੀ ਆ ਗਿਆ, ਇਹ ਟੈਂਕੀ ਦੇ ਬਰਾਬਰ ਦਾ ਮੇਲ ਦਾ ਹੋਣਾ ਚਾਹੀਦਾ ਇਹ।
ਠੀਕ ਹੈ ਜੀ। ਠੀਕ ਹੈ ਜੀ।
ਆਹ ਮੇਲ ਹੋ ਗਿਆ ਇਹਦਾ ਟੈਂਕੀ ਤੋਂ।
ਠੀਕ ਹੈ ਜੀ।
ਹਾਂ, ਉੱਪਰ ਹੋਣਾ ਚਾਹੀਦਾ, ਜ਼ਿਆਦਾ ਵੀ ਉੱਪਰ ਨਹੀਂ ਹੋਣਾ ਚਾਹੀਦਾ। ਜੇ ਥੱਲੇ ਆ ਤਾਂ ਪਾਣੀ ਨਹੀਂ ਇਹਦੇ ਵਿੱਚ ਜਾਊਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ, ਦੂਜਾ ਨੰਬਰ ਇਹ ਆ, ਇੱਧਰ ਦੀ ਪਾਣੀ ਗਿਆ ਜੀ। ਆਹ ਇਹਦੇ ਵਿੱਚ ਬਾਈ ਜੀ ਦਿਖਾ ਦਿਓ, ਇੱਥੋਂ ਦੀ ਪਾਣੀ ਗਿਆ, ਇੱਥੇ ਟੈਂਕੀ ਤੇ ਗਿਆ, ਟੈਂਕੀ ਦੇ ਵਿੱਚੋਂ ਟਿਊਬਾਂ ਦੇ ਵਿੱਚੋਂ ਹੋ ਕੇ ਗਰਮ ਪਾਣੀ ਇੱਧਰ ਦੀ ਆ ਜਾ ਮੇਰਾ ਬਾਈ, ਗਰਮ ਪਾਣੀ ਇੱਥੋਂ ਦੀ ਗਿਆ, ਇੱਧਰ ਦੀ ਕਨੈਕਸ਼ਨ ਪਲੰਬਰ ਦੇ ਦਿੱਤਾ ਆ ਜਿਹੜਾ ਜਾਊਗਾ ਰਸੋਈ ਚ।
ਠੀਕ ਹੈ ਬਈ, ਇੱਥੋਂ ਮ- ਜਿਹੜਾ ਪਾਣੀ ਹੈਗਾ ਥੱਲੇ ਸਪਲਾਈ ਚੱਲਦੀ ਹੈਗੀ, ਉਹਦੇ ਨਾਲ ਜੁੜ ਜਾਣਾ ਇਹਨੂੰ, ਇੱਥੋਂ ਸਿੱਧਾ ਜੁੜ ਜਾਣਾ ਇਹਨੇ।
ਹਾਂ ਹਾਂ, ਰਸੋਈ ਜਿੱਥੇ ਜਾਣਾ ਉੱਥੇ ਲੈ।
ਤੇ ਜਿਹੜਾ ਮਤਲਬ ਕਿ ਉਹ ਹਾਈਟ ਆ ਜਿਹੜੀ ਉਹ ਲੱਗਣੀ ਹੈਗੀ ਹਵਾ ਵਾਸਤੇ, ਉਹ ਇਹਦੀ ਉੱਚੀ ਲੱਗ ਹਵਾ ਵਾਲਾ ਪੁਆਇੰਟ ਆ ਜਿਹੜਾ ਉਹ ਦੇਣੀ ਦੇਣੀ ਤੇ ਪੈਣਾ ਇਹਨੂੰ।
ਹਾਂ, ਹਵਾ ਵਾਲੇ ਦੇਣਾ ਹੀ ਪਊਗਾ। ਹਾਂ, ਹਵਾ ਵਾਲਾ ਦੇਣਾ ਉਹ ਆਪਾਂ ਵੀਡੀਓ ਬਣਾ ਲਾਂਗੇ ਬਾਅਦ ਚ ਜਦੋਂ ਪਲੰਬਰ ਨੇ ਕਰਤਾ।
ਠੀਕ ਹੈ ਗੱਲ, ਹਾਂ ਐਂ ਕਰਦਾ, ਬਾਅਦ ਚ ਬਣਾ ਦਾਂਗੇ। ਤੇ ਜਿਹੜੀ ਇਹ ਟਿਊਬ ਹੈ ਜਿਹੜੀ ਕਿੰਨੇ ਮਤਲਬ ਕਿ ਵੀ ਪਾਵਰ ਅਠਾਰਾਂ ਸੌ ਐਮ ਐਮ।
ਬਣਾ ਕੇ ਪਾ ਦੀ ਬਸ ਇਹਦੇ ਵੀਡੀਓ। ਇਹ ਅਠਾਰਾਂ ਸੌ ਐਮ ਐਮ।
ਜਿਹੜਾ ਟੈਂਕ ਆ ਬਈ ਇਹ ਆਪਣਾ?
ਇਹ ਇਹ ਦੋ ਸੌ ਲੀਟਰ ਦਾ ਮੇਰਾ ਬਾਈ।
ਅੱਛਾ, ਦੋ ਸੌ ਲੀਟਰ ਦਾ।
ਹਾਂ, ਗਲਾਸ ਸੋਲਰ ਟੈਂਕ ਦਾ।
ਜਿਵੇਂ ਬੱਦਲਬਾਈ ਹੈ ਬਈ, ਇਹ ਬ- ਪੂਰਾ ਕਰਦਾ ਫਰਕ ਇਹ ਸ਼ਾਮ ਜਿਵੇਂ ਅੱਜ ਸਵੇਰੇ ਜਿਵੇਂ ਮੱਧਮ ਜਾਂ ਸੂਰਜ ਹੁੰਦਾ ਹੈਗਾ।
ਬੱਦਲ ਇਹਦਾ ਬਾਈ ਜਿੱਥੇ ਤੱਕ ਮੇਰਾ ਰਿਜ਼ਲਟ ਹੈਗਾ ਉੱਥੇ ਤੱਕ ਇਹ ਸੂਰਜ ਦੀਆਂ ਜਿਹਦੇ ਤੇ ਪੰਦਰਾਂ ਵੀਹ ਮਿੰਟ ਵੀ ਕਿਰਨ ਪੈ ਗਈ ਨਾ, ਟੌਪ ਟੌਪ ਗਰਮ ਪਾਣੀ ਕਰਦਾ ਸਰਦੀ ਦੇ ਵਿੱਚ।
ਹੂੰ। ਹਾਂ, ਪੂਰਾ।
ਹੁਣ ਤਾਂ ਚਲੋ ਹੁਣ ਤਾਂ ਧੁੱਪ ਹੀ ਆ, ਜੇ ਸਰਦੀ ਦੇ ਵਿੱਚ ਜ਼ਿਆਦਾ ਲੋੜ ਰਹਿੰਦੀ ਆਪਾਂ ਨੂੰ, ਸਰਦੀ ਦੇ ਵਿੱਚ ਜ਼ਿਆਦਾ ਲੋੜ ਆ, ਜੇ ਦਸ ਪੰਦਰਾਂ ਮਿੰਟ ਇਹਦੇ ਧੁੱਪ ਪੈ ਗਈ, ਦੋ ਸੌ ਦੋ ਸੌ ਲੀਟਰ ਪਾਣੀ ਗਰਮ ਕਰ।
ਹਾਂ ਹਾਂ, ਸਰਦੀ ਦੇ ਵਿੱਚ ਹਾਂ। ਹੂੰ,
ਹਾਂ, ਜੇ ਨਹੀਂ ਵੀ ਹੈਗਾ, ਜੇ ਆਪਣੀ ਇੱਧਰ ਆਇਆ ਮੇਰਾ ਬਾਈ, ਜੇ ਨਹੀਂ ਵੀ ਹੈਗਾ ਤਾਂ ਇਹਦੇ ਵਿੱਚ ਦਿੱਤਾ ਹੋਇਆ ਐਕਸਟਰਾ।
ਠੀਕ ਹੈ ਜੀ। ਹਾਂ ਹਾਂ, ਅ- ਕਈ ਵਾਰੀ ਮੌਸਮ ਖਰਾਬ ਹੋ ਜਾਂਦਾ ਵੀ ਸਨਲਾਈਟ ਨਹੀਂ ਆਉਂਦੀ ਹੈ ਨਾ।
ਹਾਂ, ਆਪਾਂ ਸਨਲਾਈਟ ਨਹੀਂ ਹੈਗੀ ਤਾਂ ਇਹ ਬਿਜਲੀ ਨਾਲ ਵੀ ਹੋ ਜਾਂਦਾ। ਆਹ ਪੁਆਇੰਟ ਦਿੱਤੀ ਹੈ, ਅੰਦਰ ਲੱਗੀ ਹੈ, ਕੋਇਲ ਲੱਗੀ ਹੈ ਇਹਦੇ।
ਠੀਕ ਹੈ ਗੱਲ। ਟੋਇਲ ਲੱਗੀ ਹੋਈ ਹੈ ਤੇ ਇੱਥੋਂ ਮਤਲਬ ਕਿ ਵੀ ਆਪਾਂ
ਹਾਂ, ਇਹ ਟੈਂਪਰੇਚਰ ਹਾਂ ਵੱਧ ਵੀ ਨਹੀਂ ਕਰਦਾ ਹੈਗਾ, ਜੇ ਕੱਟ ਕਰ ਦਿੰਦਾ ਹੈ ਜਿੰਨੇ ਟੈਂਪ- ਜਿੰਨੇ ਆਪਾਂ ਨੂੰ ਟੈਂਪਰੇਚਰ ਚਾਹੀਦਾ।
ਆਟੋਮੈਟਿਕ ਹੋ ਜਾਂਦਾ ਹੈਗਾ।
ਹਾਂ, ਆਟੋਮੈਟਿਕ ਕੱਟ ਹੋ ਜਾਂਦਾ ਗਰਮ ਕਰਕੇ।
ਠੀਕ ਹੈ। ਠੀਕ ਹੈ ਜੀ। ਸੋ ਦੋਸਤੋ, ਵੀਡੀਓ ਕਿਵੇਂ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰੋ ਜੀ। ਸਨਰਾਈਜ ਇੰਟਰਪ੍ਰਾਈਜ਼ ਗਾਗੋਵਾਲ ਸੋਲਰ ਜਾਣਕਾਰੀ ਲਈ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਓਕੇ ਜੀ ਦੋਸਤੋ, ਧੰਨਵਾਦ।